ਸਤਿ ਸ਼੍ਰੀ ਅਕਾਲ, ਮੈਂ Charan Kamal Singh old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੇ ਵੀਰ ਜੀ ਮੇਰੇ ਕੋਲੇ ਆਏ ਨੇ, ਇੱਕ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਂ। ਜੜੀ ਬੂਟੀਆਂ ਦੇ ਤੁਸੀਂ ਬਹੁਤ ਫਾਰਮੂਲੇ ਸੁਣਦੇ ਹੋ, ਮੇਰੇ ਵੀ ਸੁਣਦੇ ਹੋ, ਹੋਰਾਂ ਦੇ ਵੀ, ਤੇ ਬਹੁਤ ਵੈਦਾਂ ਦੇ ਸੁਣਦੇ ਹੋ, ਡਾਕਟਰਾਂ ਦੇ ਸੁਣਦੇ ਹੋ, ਤੇ ਦੁਨੀਆ ਫਿਰ ਵੀ ਹਸਪਤਾਲ ਭਰੇ ਪਏ ਨੇ, ਫਿਰ ਵੀ ਸਾਰੇ ਜਾਣੇ ਠੀਕ ਕਿਉਂ ਨਹੀਂ ਹੁੰਦੇ? ਇਹ ਵੀ ਸੋਚਣ ਵਾਲੀ ਗੱਲ ਹੈ ਨਾ ਵੀ ਸਾਰੇ ਜਾਣੇ ਠੀਕ ਕਿਉਂ ਨਹੀਂ ਹੁੰਦੇ। ਇੰਨੇ ਨੁਸਖੇ ਆ ਰਹੇ ਨੇ, ਇੰਨੇ ਇੰਨੇ ਜ਼ਿਆਦਾ ਦਵਾਈਆਂ ਵਿਕ ਰਹੀਆਂ ਨੇ, ਇੰਨੇ ਇੰਨੇ ਵਿਦਵਾਨ ਆ ਕੇ ਦੱਸਦੇ ਨੇ, ਕੋਈ ਆਯੁਰਵੈਦਿਕ ਦੇ ਨੁਸਖੇ, ਕੋਈ ਅਲੱਗ-ਅਲੱਗ ਤਰ੍ਹਾਂ ਦੇ ਨੁਸਖੇ। ਮੈਂ ਵੀ ਦੱਸਦਾ ਬਹੁਤ ਤਰ੍ਹਾਂ ਦੀਆਂ। ਮੈਂ ਤਾਂ ਆਪਦੀ ਵੀਡੀਓ ਦੇ ਵਿੱਚ ਹਮੇਸ਼ਾ ਕਹਿੰਦਾ ਹੁੰਦਾ ਵੀ ਕੋਈ ਨਾ ਕੋਈ ਥੋੜ੍ਹਾ ਬਹੁਤਾ ਪੁੱਛ ਲਿਆ ਕਰੋ, ਡਾਕਟਰ ਵੈਦ ਦੀ ਦੇਖ ਰੇਖ ਦੇ ਵਿੱਚ ਵਰਤ ਲਿਆ ਕਰੋ ਜੇ ਲੰਬਾ ਟਾਈਮ ਵਰਤਣਾ ਹੋਵੇ, ਤੇ ਮਾਤਰਾ ਦਾ ਪਤਾ ਲੱਗ ਜਾਂਦਾ ਵੀ ਕਿੰਨੀ ਖਾਣੀ ਆ। ਅਕਸਰ ਮੈਂ ਵੀਡੀਓ ਦੇ ਵਿੱਚ ਤਾਂ ਦੱਸਦਾ ਨਾ ਹੁੰਦਾ ਵੀ ਇੱਦਾਂ ਕਰ ਲਓ, ਇੰਨਾ ਕੁ ਟਾਈਮ ਖਾ ਲਓ, ਵੀ ਬਹੁਤਾ ਲੰਬਾ ਟਾਈਮ ਨਹੀਂ ਖਾਣਾ ਕੁਛ, ਇੰਨੀ ਕੁ ਡੋਜ਼ ਲੈਣੀ ਆ। ਕਈ ਵਾਰੀ ਆਪਾਂ ਦੇਖ ਲੈਂਦੇ ਹਾਂ ਵੀਡੀਓ ਵੀ ਹਨਾ ਵੀ ਆਹ ਖਾਣਾ ਚਾਹੀਦਾ ਸਾਨੂੰ, ਇਹ ਫਿਰ ਉਹ ਕਈ ਵਾਰੀ ਸਾਨੂੰ ਨੁਕਸਾਨ ਕਰ ਜਾਂਦਾ। ਤੇ ਇੱਕ ਨੁਕਸਾਨ ਦੀ ਵੀਡੀਓ ਹੋਰ ਪਾਉਂਗਾ ਮੈਂ, ਫਲਵੈਰੀ ਹੋ ਗਈ ਬਜ਼ੁਰਗਾਂ ਦੇ, ਕੀ ਖਾਧਾ ਸੀ ਉਹਨਾਂ ਨੇ, ਕੀ ਖਾਣ ਨਾਲ ਫਲਵੈਰੀ ਹੋ ਗਈ, ਉਹ ਵੀ ਵੀਡੀਓ ਸ਼ੇਅਰ ਕਰੂੰਗਾ ਮੈਂ। ਉਹ ਵੀ ਮੇਰੇ ਕੋਲ ਹੁਣੀ ਦੋ ਮਿੰਟ ਪਹਿਲਾਂ ਗਏ ਨੇ, ਮੇਰੇ ਕੋਲੋਂ ਆ ਕੇ ਗਏ ਨੇ। ਸੋ ਇਹ ਵੀਰ ਜੀ ਆਏ ਨੇ ਤੇ ਪਹਿਲਾਂ ਵੀ ਆਏ ਸੀ ਇਹ, ਤੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਸੀ ਤੇ ਉਹ ਠੀਕ ਨੇ, ਉਹਨਾਂ ਨੂੰ ਵੀ ਪੇਟ ਦੀ ਪ੍ਰੋਬਲਮ ਸੀ ਤੇ ਉਹ ਠੀਕ ਨੇ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਹੁਣ ਆਏ ਹੋ ਆਪਣੀ ਦਵਾਈ ਲੈਣ, ਤੇ ਹੁਣ ਤੁਹਾਨੂੰ ਕੀ ਦਿੱਕਤ ਆ ਰਹੀ ਹੈ, ਤੁਸੀਂ ਕੀ ਖਾਧਾ ਸੀ ਪਹਿਲਾਂ ਤਾਂ ਉਹ ਦੱਸੋ।
ਆਪਾਂ makoy ਖਾਦੇ ਸੀਗੇ ਜੀ।
makoy, makoy ਦੇ ਤੁਸੀਂ ਉਹ ਦਾਣੇ ਖਾ ਲਏ, ਕਿੰਨੇ ਕਿੰਨੇ ਖਾਧੇ?
ਹਾਂਜੀ ਹਾਂਜੀ। ਉਹ ਮੁੱਠੀ ਮੁੱਠੀ ਖਾਦੇ ਸੀ ਜੀ।
ਇੱਕ ਇੱਕ ਮੁੱਠੀ ਭਰ ਕੇ ਖਾ ਲਈ।
ਹਾਂਜੀ।
ਕਿੰਨੇ ਦਿਨ ਖਾਧੀ?
ਉਹ ਪੰਜ ਛੇ ਦਿਨ ਖਾ ਲਏ ਜੀ।
ਪੰਜ ਛੇ ਦਿਨ।
ਹਾਂਜੀ।
ਅੱਛਾ, ਪੰਜ ਛੇ ਦਿਨ ਇਹਨਾਂ ਨੇ makoy ਦੇ ਫਲ, ਮੈਂ ਵੀ ਦੱਸਦਾ ਹੁੰਦਾ makoy ਖਾਣੀ ਚਾਹੀਦੀ ਆ, ਉਹਨਾਂ ਨੇ ਮੁੱਠੀ ਮੁੱਠੀ ਭਰ ਕੇ ਤਕਰੀਬਨ ਇੰਨੀ ਇੰਨੀ ਕੌਲੀ ਭਰ ਕੇ ਖਾ ਲਈ, ਪੰਜ ਛੇ ਦਿਨ ਲਗਾਤਾਰ ਖਾ ਲਈ। ਫਿਰ ਉਸ ਤੋਂ ਬਾਅਦ ਕੀ ਹੋ ਗਿਆ ਤੁਹਾਨੂੰ?
ਜੀਭ ਦੇ ਉੱਪਰ ਛਾਲੇ ਜਿਹੇ ਬਣ ਗਏ ਜੀ।
ਅੱਛਾ ਜੀ, ਜੀਭ ਤੇ ਛਾਲੇ ਹੋ ਗਏ।
ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਹੁਣ
ਉਸ ਤੋਂ ਬਾਅਦ ਪੇਟ 'ਚ ਵੀ ਪ੍ਰੋਬਲਮ ਜੀ ਰਹਿੰਦੀ ਆ, ਜਿਵੇਂ ਤੇਜ਼ਾਬ ਵਗੈਰਾ ਉਸ ਤਰ੍ਹਾਂ ਹੋ ਜਾਂਦਾ ਹੈ।
ਅੱਛਾ ਜੀ, ਤੇਜ਼ਾਬ ਬਣਨ ਲੱਗ ਗਿਆ, ਪੇਟ 'ਚ ਗੜਬੜ ਰਹਿਣ ਲੱਗ ਗਈ। ਹੁਣ ਕਿੰਨੇ ਸਾਲ ਹੋ ਗਏ ਇਹ ਗੱਲ ਨੂੰ?
ਹਾਂਜੀ ਹਾਂਜੀ। ਇਹ ਗੱਲ ਨੂੰ ਪਹਿਲਾਂ ਤੋਂ ਪੇਟ ਦੀ ਪ੍ਰੋਬਲਮਾਂ ਹੋ ਗਏ ਹੋਣਗੇ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਅੱਛਾ ਜੀ, ਬਾਰਾਂ ਤੇਰਾਂ ਸਾਲ ਹੋ ਗਏ।
ਹਾਂਜੀ
ਮਤਲਬ ਉਹ ਤੁਹਾਨੂੰ ਲੱਗਿਆ ਵੀ ਚਾਰ ਪੰਜ ਦਿਨ ਖਾ ਕੇ ਉਹਦੇ ਨਾਲ ਵੀ ਪ੍ਰੋਬਲਮ ਹੋ ਗਈ ਕੋਈ ਨਾ ਕੋਈ?
ਹਾਂਜੀ। ਉਹਨੇ ਜਾਣੀ ਦੀ ਭੁੱਖ ਘਟਾਤੀ, ਪੇਟ 'ਚ ਗੜਬੜੀ ਕਰਤੀ, ਜਲਨ ਜੀ ਹੁੰਦੀ ਰਹੀ ਦੋ ਚਾਰ ਦਿਨ।
ਹਾਂਜੀ। ਅੱਛਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਫਰੇਮਾ ਰਹਿੰਦਾ?
ਹਾਂਜੀ, ਖਾਣ ਪੀਣ ਤੋਂ ਬਾਅਦ ਭਾਰੀਪਣ ਹੋ ਜਾਣਾ, ਫੁੱਲ ਜਾਣਾ। ਹਾਂਜੀ, ਉਹ ਤੇਜ਼ਾਬ ਹਰ ਸਮੇਂ ਨਹੀਂ ਬਣਦਾ, ਜੇ ਕਿਤੇ ਚਾਹ ਪੀ ਲਈਏ ਜਾਂ ਕੁਛ ਤਲਿਆ ਹੋਇਆ ਖਾ ਲਈਏ ਫੇਰ ਦਿਖਾਉਂਦਾ, ਨਹੀਂ ਜੇ ਲੰਬਾ ਟਾਈਮ ਭੁੱਖ ਭੁੱਖਾ ਰਹਿ ਜਾਈਏ, ਜਿਵੇਂ ਆਪਾਂ ਸਵੇਰੇ ਨੌ ਦਸ ਵਜੇ ਨੂੰ ਰੋਟੀ ਖਾ ਲਈ, ਕਿਸੇ ਦਿਨ ਕੋਈ ਕੰਮ ਕਾਰ ਤੇ ਬਾਹਰ ਚਲੇ ਗਏ, ਸਵੇਰ ਦੀ ਰੋਟੀ ਮਿਸ ਹੋ ਗਈ, ਉਹ ਜਾ ਕੇ ਬਾਰਾਂ ਵਜੇ ਖਾਧੀ ਤਾਂ ਰੋਟੀ ਵੀ ਉਦੋਂ ਅੱਧੀ ਖਾਧੀ ਜਾਊਗੀ ਤੇ ਪੇਟ 'ਚ ਉਸ ਤੋਂ ਜ਼ਿਆਦਾ ਫਰੇਮਾ ਹੋ ਜੂ ਤੇ ਪੇਟ 'ਚ ਅਨਕੰਫਰਟੇਬਲ ਜਿਹਾ ਹੋ ਜਾਂਦਾ, ਜਲਨ ਜੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ। ਹਾਂਜੀ। ਹੂੰ। ਅੱਛਾ।
ਠੀਕ ਹੈ। ਤੇ ਸੋ ਇਹਨਾਂ ਦੀ ਹੁਣ ਜਿਵੇਂ ਨਾ, ਜਿਵੇਂ ਆਪਾਂ ਕਹਿੰਦੇ ਡਾਈਜੈਸਟਿਵ ਫਾਇਰ, ਜਿਹੜੀ ਅਗਨੀ ਮੰਦ ਹੈ, ਮਤਲਬ ਜਿਹੜੀ ਪਾਚਨ ਕਿਰਿਆ, ਡਾਈਜੈਸ਼ਨ ਪ੍ਰੋਪਰ ਸਹੀ ਨਹੀਂ ਹੈਗਾ। ਜਦੋਂ ਪਾਚਨ ਕਿਰਿਆ ਸਾਡੀ ਕਮਜ਼ੋਰ ਹੋ ਗਈ, ਪਾਚਨ ਕਿਰਿਆ ਜਦੋਂ ਕਮਜ਼ੋਰ ਆ ਤਾਂ ਖਾਧਾ ਪੀਤਾ ਸਾਨੂੰ ਸਹੀ ਤਰੀਕੇ ਨਾਲ ਹਜਮ ਨਹੀਂ ਹੁੰਦਾ।